Modern beats dot com. Modern sounds for software samplers.
Majha worldwide ਨਾਲ ਜੁੜੇ ਆਪ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਤੇ ਅਰਦਾਸ ਜਿੱਥੇ ਕਿਤੇ ਹੋਵੋਗੇ ਚੜ੍ਹਦੀ ਕਲਾ ਵਿੱਚ ਆਪਣੀ ਜ਼ਿੰਦਗੀ ਬਤੀਤ ਕਰ ਰਹੇ ਹੋਵੋਗੇ। ਦੋਸਤੋ, ਅੱਜ ਇੱਕ ਖਾਸ ਕਿਸਮ ਦੀ ਕਿਤਾਬ ਆਪ ਜੀ ਦੇ ਰੂਬਰੂ ਲੈ ਕੇ ਆਇਆ। ਕੁਝ ਕਿਤਾਬਾਂ ਐਸੀਆਂ ਹੁੰਦੀਆਂ ਨੇ ਜੋ ਸਾਨੂੰ ਆਪਣੇ ਇਤਿਹਾਸ, ਆਪਣੇ ਵਿਰਸੇ ਨਾਲ ਬਹੁਤ ਚੰਗੀ ਤਰ੍ਹਾਂ ਜੋੜ ਦਿੰਦੀਆਂ ਹੈ। ਖਾਸ ਤੌਰ ਤੇ ਅੱਜ ਦੀ ਜੋ ਕਿਤਾਬ ਹੈ, ਇਹਦੇ ਜੇ ਮੈਂ ਵਿਸ਼ਾ ਵਸਤੂ ਦੀ ਗੱਲ ਕਰਾਂ ਤਾਂ ਇਹ ਕਿਤਾਬ ਜੂਨ ਉੱਨੀ ਸੌ ਚੁਰਾਸੀ ਦੇ ਨਾਲ ਜੁੜੀ ਹੋਈ ਹੈ। ਖਾਸ ਤੌਰ ਤੇ ਜੂਨ ਉੱਨੀ ਸੌ ਚੁਰਾਸੀ ਜਾਂ ਨਵੰਬਰ ਉੱਨੀ ਸੌ ਚੁਰਾਸੀ ਦਾ ਜ਼ਿਕਰ ਆਉਂਦਾ ਹੈ ਤਾਂ ਸਿੱਖ ਪੰਥ ਦੇ ਜਾਂ ਸਮੁੱਚੇ ਖਾਲਸਾ ਪੰਥ ਦੇ ਚਿੱਤ ਚੇਤਿਆਂ ਦੇ ਵਿੱਚ ਉਹ ਸਾਰਾ ਮੰਜ਼ਰ ਜ਼ਾਹਰ ਹੋ ਜਾਂਦਾ ਹੈ। ਇੱਕ ਵਾਰੀ ਫਿਰ ਇੱਕ ਰੀਲ ਸਾਹਮਣੇ ਚੱਲ ਪੈਂਦੀ ਹੈ ਕਿ ਕੀ ਕੁਝ ਉਸ ਵੇਲੇ ਸਿੱਖਾਂ ਦੇ ਨਾਲ ਤੇ ਖਾਸ ਤੌਰ ਤੇ ਪੰਜਾਬ ਦੇ ਲੋਕਾਂ ਨਾਲ ਵਾਪਰਿਆ ਸੀਗਾ। ਸ੍ਰੀ ਦਰਬਾਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਹਮਲਾ, ਉਹਦੇ ਨਾਲ ਹੋਰ ਕਈ ਗੁਰਦੁਆਰਾ ਸਾਹਿਬਾਨਾਂ ਨੂੰ ਨਿਸ਼ਾਨਾ ਬਣਾਇਆ ਗਿਆ ਤੇ ਉਸ ਤੋਂ ਬਾਅਦ ਨਵੰਬਰ ਉੱਨੀ ਸੌ ਚੁਰਾਸੀ ਦੇ ਵਿੱਚ ਜਿਸ ਯੋਜਨਾਬੱਧ ਢੰਗ ਨਾਲ ਸਿੱਖਾਂ ਦਾ ਕਤਲੇਆਮ ਕੀਤਾ, ਉਹ ਆਪਣੇ ਆਪ ਦੇ ਵਿੱਚ ਹਿੰਦੁਸਤਾਨ ਦੇ ਇਤਿਹਾਸ ਤੇ ਇੱਕ ਕਲੰਕ ਹੈ ਜੋ ਸ਼ਾਇਦ ਕਦੇ ਵੀ ਮਿਟ ਨਹੀਂ ਸਕੇਗਾ। ਖੈਰ, ਮੈਂ ਕਿਤਾਬ ਦੀ ਗੱਲ ਕਰਾਂ ਤਾਂ ਕਿਤਾਬ ਦਾ ਨਾਮ ਹੈ ਸਿੱਖ ਨਸਲਕੁਸ਼ੀ ਉੱਨੀ ਸੌ ਚੁਰਾਸੀ। ਇਸ ਕਿਤਾਬ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਧਰਮ ਪ੍ਰਚਾਰ ਕਮੇਟੀ ਵੱਲੋਂ ਪ੍ਰਕਾਸ਼ਿਤ ਕੀਤਾ ਗਿਆ ਹੈ ਤੇ ਇਸ ਕਿਤਾਬ ਨੂੰ ਸੰਪਾਦਿਤ ਕੀਤਾ ਗਿਆ ਹੈ ਸਰਦਾਰ ਸਿਮਰਜੀਤ ਸਿੰਘ ਹੋਣਾ ਵੱਲੋਂ। ਇਹ ਕਿਤਾਬ ਦੇ ਵਿੱਚ ਕਰੀਬ ਇੱਕ ਸੌ ਤੇ ਪੰਜਾਹ ਸਫ਼ੇ ਨੇ, ਜਿਹਦੇ ਵਿੱਚ ਸਤਾਈ ਲੇਖ ਸ਼ਾਮਿਲ ਨੇ ਜੋ ਇਸ ਵਿਸ਼ੇ ਦੇ ਇਰਦ ਗਿਰਦ ਘੁੰਮਦੇ ਆ ਤੇ ਪਹਿਲੀ ਵਾਰੀ ਇਹ ਕਿਤਾਬ ਜਿਹੜੀ ਹੈ ਉਹ ਜਨਵਰੀ ਦੋ ਹਜ਼ਾਰ ਗਿਆਰਾਂ ਵਿੱਚ ਪ੍ਰਕਾਸ਼ਿਤ ਹੋਈ ਸੀ। ਖਾਸ ਤੌਰ ਤੇ ਗੱਲ ਕਰਾਂ, ਕਈ ਕਈ ਵਾਰ ਅਸੀਂ ਜਦੋਂ ਇਤਿਹਾਸਕ ਦਸਤਾਵੇਜ਼ਾਂ ਨੂੰ ਖੰਗਾਲਦੇ ਹਾਂ, ਵਿਚਾਰਦੇ ਹਾਂ, ਪੜ੍ਹਦੇ ਹਾਂ ਤਾਂ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਹੁੰਦੀਆਂ ਨੇ ਕਿ ਉਹ ਇਤਿਹਾਸਕਾਰ ਸੱਜਿਓ ਖੱਬਿਓਂ ਆਪਣੀ ਖੋਜ ਕਰਕੇ, ਵੱਖ-ਵੱਖ ਲੋਕਾਂ ਨਾਲ ਮਿਲ ਕੇ, ਉਹਨਾਂ ਨਾਲ ਮੁਲਾਕਾਤਾਂ ਕਰਕੇ ਜਾਂ ਬਹੁਤ ਸਾਰੇ ਰਿਸਰਚ ਪੇਪਰ ਪੜ੍ਹ ਕੇ ਥਾਂ ਪਰ ਥਾਂ ਜਾ ਕੇ ਖੋਜ ਕਰਦਾ ਹੈ ਤੇ ਫਿਰ ਕਿਤਾਬ ਲਿਖਦਾ। ਪਰ ਇਸ ਕਿਤਾਬ ਦੀ ਇੱਕ ਖਾਸੀਅਤ ਇਹ ਹੈ ਕਿ ਇਸ ਕਿਤਾਬ ਦੇ ਵਿੱਚ ਜੋ ਲੇਖ ਸ਼ਾਮਿਲ ਨੇ ਉਹਦੇ ਵਿੱਚੋਂ ਅੱਸੀ ਪ੍ਰਤੀਸ਼ਤ ਲੇਖ ਉਹ ਨੇ, ਉਹ ਵੇਰਵੇ ਨੇ ਜੋ ਉਸ ਵੇਲੇ ਦੇ ਮੌਜੂਦ ਲੋਕਾਂ ਨਾਲ ਹੱਡ ਬੀਤੀਆਂ ਸੀ, ਜੋ ਜਿਨ੍ਹਾਂ ਲੋਕਾਂ ਨੇ ਆਪਣੇ ਪਿੰਡੇ ਤੇ ਉਹ ਸਮਾਂ ਹੰਢਾਇਆ ਤੇ ਬਾਅਦ ਵਿੱਚ ਉਹਨੂੰ ਕਲਮਬੱਧ ਕਰਕੇ ਜਿਹੜਾ ਆ ਉਹ ਧਰਮ ਪ੍ਰਚਾਰ ਕਮੇਟੀ ਵੱਲੋਂ ਪ੍ਰਕਾਸ਼ਿਤ ਮਾਸਿਕ ਰਸਾਲੇ ਗੁਰਮਤਿ ਪ੍ਰਕਾਸ਼ ਵਿੱਚ ਪ੍ਰਕਾਸ਼ਿਤ ਹੋਏ। ਉਹ ਸਾਰੇ ਲੇਖਾਂ ਨੂੰ ਇਕੱਤਰ ਕਰਕੇ ਇਸ ਕਿਤਾਬ ਦਾ ਰੂਪ ਦਿੱਤਾ ਗਿਆ। ਤੇ ਮੈਂ ਦੱਸਦਾ ਜਾਵਾਂ ਕਿ ਇਸ ਕਿਤਾਬ ਦੇ ਵਿੱਚ ਸਤਾਈ ਲੇਖ ਨੇ, ਯਾਨੀ ਕਿ ਸਤਾਈ ਐਸੇ ਲੋਕ ਜਿਨ੍ਹਾਂ ਦੇ ਜਿਨ੍ਹਾਂ ਨੇ ਆਪਣੇ ਪਿੰਡੇ ਉੱਤੇ ਉਸ ਦਰਦ ਨੂੰ ਹੰਢਾਇਆ, ਉਹ ਵੇਰਵੇ ਜਿਹੜੇ ਨੇ ਹੂਬਹੂ ਇਹਦੇ ਵਿੱਚ ਸ਼ਾਮਲ ਨੇ। ਮੈਂ ਕੁਝ ਤਤਕਰੇ ਦੇ ਵਿੱਚੋਂ ਤੁਹਾਡੇ ਨਾਲ ਸਾਂਝਾ ਕਰਦਾ, ਜਿਵੇਂ ਸ੍ਰੀ ਹਰਿਮੰਦਰ ਸਾਹਿਬ ਅਤੇ ਜੂਨ ਉੱਨੀ ਸੌ ਚੁਰਾਸੀ ਸਰਦਾਰ ਵਰਿਆਮ ਸਿੰਘ ਹੋਣਾ ਦਾ, ਸ੍ਰੀ ਦਰਬਾਰ ਸਾਹਿਬ ਉੱਤੇ ਫੌਜੀ ਹਮਲੇ ਦੇ ਪੰਜੀ ਸਾਲ ਹਰਬੀਰ ਸਿੰਘ ਭੰਵਰ ਹੋਣਾ ਦਾ ਲਿਖਿਆ ਹੋਇਆ, ਫੌਜੀ ਹਮਲਾ ਜੂਨ ਉੱਨੀ ਸੌ ਚੁਰਾਸੀ ਰਿਸ ਦਾ ਨਾਸੂਰ ਗਿਆਨੀ ਮੋਹਨ ਸਿੰਘ ਹੋਰਾਂ ਦਾ ਲਿਖਿਆ ਹੋਇਆ ਤੇ ਇੰਜ ਗੁਜ਼ਾਰੇ ਜੂਨ ਉੱਨੀ ਸੌ ਚੁਰਾਸੀ ਦੇ ਸ੍ਰੀ ਹਰਿਮੰਦਰ ਸਾਹਿਬ ਵਿਖੇ ਦਸ ਦਿਨ ਅੰਦਰ ਕੌਣ ਸੀਗਾ? ਭਾਈ ਗੁਰਚਰਨ ਸਿੰਘ ਰਾਗੀ। ਜੋ ਕੁਝ ਉਸ ਵੇਲੇ ਉਹਨੇ ਆਪਣੀ ਅੱਖੀਂ ਵਾਪਰਦਾ ਦੇਖਿਆ, ਉਹ ਹੂਬਹੂ ਕਲਮਬੱਧ ਕੀਤਾ, ਜਿਸ ਕਰਕੇ ਇਹ ਸੱਚਾਈ ਦੇ ਹੋਰ ਵੀ ਜ਼ਿਆਦਾ ਨੇੜੇ ਜਾਪਦਾ ਆ। ਇਸੇ ਤਰ੍ਹਾਂ ਅੱਖੀਂ ਡਿੱਠਾ ਹਾਲ ਜਸਵੰਤ ਸਿੰਘ ਤੇ ਸਰਦਾਰ ਗੁਰਦਿਆਲ ਸਿੰਘ ਹੋਣਾ ਵੱਲੋਂ ਲਿਖਤ ਹੈ। ਫਿਰ ਦਰਬਾਰ ਸਾਹਿਬ ਉੱਤੇ ਫੌਜੀ ਹਮਲਾ ਉੱਨੀ ਸੌ ਚੁਰਾਸੀ, ਫੌਜੀ ਸਾਕਾ, ਗਿਆਨੀ ਗਿਆਨੀ ਸਾਹਿਬ ਸਿੰਘ, ਗਿਆਨੀ ਪ੍ਰੀਤਮ ਸਿੰਘ, ਗਿਆਨੀ ਮੋਹਨ ਸਿੰਘ, ਗਿਆਨੀ ਜੋਗਿੰਦਰ ਸਿੰਘ, ਇਹਦੇ ਵੱਖ-ਵੱਖ ਸ਼ਖਸੀਅਤਾਂ ਦਾ। ਔਰ ਮੈਂ ਹੈਰਾਨ ਹੋ ਰਿਹਾ ਸੀ, ਭਾਈ ਛੋਟਾ ਸਿੰਘ ਦਾ ਲਿਖਿਆ ਹੋਇਆ ਇੱਕ ਲੇਖ, ਕੇਵਲ ਡੇਢ ਕੁ ਸਫ਼ੇ ਦਾ ਲੇਖ ਹੈ, ਜਿਹਦੇ ਵਿੱਚ ਜ਼ਿਕਰ ਹੈ ਕਿ ਜਦ ਮਾਸੂਮ ਬੱਚੇ ਬਲਦੀ ਅੱਗ ਵਿੱਚ ਸੁੱਟੇ ਗਏ, ਕਹਿੰਦੇ ਚਾਰ ਪੰਜ ਬੱਚੇ ਜੋ ਮਾਵਾਂ ਦੀ ਗੋਦੀ ਸਨ, ਮਾਵਾਂ ਦੀ ਕੁੱਛੜ ਸਨ, ਮਾਵਾਂ ਦੇ ਸੀਨੇ ਲੱਗੇ ਹੋਏ ਸਨ, ਜਿਨ੍ਹਾਂ ਦੀ ਉਮਰ ਕੋਈ ਸਾਲ, ਡੇਢ ਸਾਲ ਜਾਂ ਦੋ ਸਾਲ ਤੋਂ ਵਧੇਰੇ ਨਹੀਂ ਸੀ, ਕਿਵੇਂ ਉਹਨਾਂ ਫੌਜੀਆਂ ਨੂੰ ਖੋਹ ਕੇ ਇੱਕ ਥਾਂ ਜਿੱਥੇ ਬਿਸਤਰੇ ਨੂੰ ਅੱਗਾਂ ਲੱਗੀਆਂ ਹੋਈਆਂ ਸੀਗੀਆਂ ਬੰਬਾਰੀ ਦੇ ਕਰਕੇ, ਤੇ ਉਹ ਲਾਟਾਂ ਛੱਤਾਂ ਨੂੰ ਛੂਹ ਰਹੀਆਂ ਸੀ, ਔਰ ਉਹ ਬੱਚੇ ਮਾਵਾਂ ਕੋਲੋਂ ਖੋਹ ਕੇ, ਕਹਿੰਦੇ ਮੈਂ ਅੱਖੀਂ ਦੇਖਿਆ ਕਿ ਉਹ ਬਲਦੀ ਅੱਗ ਵਿੱਚ ਸੁੱਟ ਦਿੱਤੇ ਗਏ। ਕਿਵੇਂ ਤਸੀਹੇ ਦਿੱਤੇ ਗਏ। ਫਿਰ ਉਸ ਤੋਂ ਇਲਾਵਾ ਕੁਫਰ ਟੂਟਾ ਖੁਦਾ ਖੁਦਾ ਕਰਕੇ, ਫਿਰ ਖਾਸ ਤੌਰ ਤੇ ਜੂਨ ਉੱਨੀ ਸੌ ਚੁਰਾਸੀ ਦਾ ਜ਼ਿਕਰ ਹੈ, ਜਦੋਂ ਇੱਕ ਜੱਥਾ ਸਿੱਖਾਂ ਦਾ ਪਾਕਿਸਤਾਨ ਵਿਖੇ ਗੁਰੂ ਅਰਜਨ ਸੱਚੇ ਪਾਤਸ਼ਾਹ ਜੀ ਦਾ ਸ਼ਹੀਦੀ ਪੁਰਬ ਮਨਾਉਣ ਗਿਆ ਸੀ। ਜਦੋਂ ਉਹ ਵਾਪਸ ਪਰਤਿਆ ਤੇ ਇੱਥੇ ਜਿਹੜਾ ਆ ਉਹ ਜੂਨ ਉੱਨੀ ਸੌ ਚੁਰਾਸੀ ਦਾ ਕਾਂਡ ਵਾਪਰ ਚੁੱਕਿਆ ਸੀਗਾ, ਤੇ ਉਹਦੇ ਨਾਲ ਫਿਰ ਕੀ ਕੁਝ ਬੀਤੀ, ਉਸ ਜੱਥੇ ਵਿੱਚ ਸ਼ਾਮਲ ਸਰਦਾਰ ਕੁਲਵੰਤ ਸਿੰਘ ਉਹਨਾਂ ਨੇ ਬਹੁਤ ਖੂਬਸੂਰਤ ਚਿੱਤਰਨ ਕੀਤਾ ਆ ਤੇ ਇਤਨਾ ਭਾਵਪੂਰਨ ਹੈ ਕਿ ਮਨ ਵੈਰਾਗ ਵਿੱਚ ਆ ਜਾਂਦਾ ਹੈ। ਔਰ ਖਾਸ ਗੱਲ ਹੈ ਕਿ ਜਦੋਂ ਅਸੀਂ ਇਸ ਕਿਤਾਬ ਨੂੰ ਪੜ੍ਹਦੇ ਹਾਂ, ਜਿਵੇਂ ਕਿ ਵਿਸ਼ਾ ਹੈ ਸਿੱਖ ਨਸਲਕੁਸ਼ੀ ਉੱਨੀ ਸੌ ਚੁਰਾਸੀ, ਉਹਦੇ ਨਾਲ ਦੀ ਨਾਲ ਜਿੱਥੇ ਜੂਨ ਉੱਨੀ ਸੌ ਚੁਰਾਸੀ ਦਾ ਵੇਰਵਾ ਹੈ, ਉੱਥੇ ਸੰਖੇਪ ਤੌਰ ਤੇ ਜੋ ਨਵੰਬਰ ਉੱਨੀ ਸੌ ਚੁਰਾਸੀ ਦੇ ਵਿੱਚ ਵੀ ਸਿੱਖ ਕਤਲੇਆਮ ਕੀਤਾ ਗਿਆ ਯੋਜਨਾਬੱਧ ਢੰਗ ਨਾਲ, ਉਹਦੇ ਵੀ ਵੇਰਵੇ ਸਾਨੂੰ ਹੈ ਉਹ ਇਸ ਕਿਤਾਬ ਦੇ ਰਾਹੀਂ ਮਿਲਦੇ ਆ। ਔਰ ਕਿਤੇ ਵੀ ਦੁਹਰਾ ਨਹੀਂ ਹੈ, ਕਿਉਂਕਿ ਹਰੇਕ ਵਿਅਕਤੀ ਨੇ ਜਿਵੇਂ ਉਹ ਪਲ ਹੰਢਾਏ, ਜਿਵੇਂ ਉਹਨੇ ਅੱਖੀਂ ਵੇਖਿਆ, ਅੱਖੀਂ ਡਿੱਠਿਆ, ਪਿੰਡੇ ਹੰਢਾਇਆ, ਉਹਨੂੰ ਹੂਬਹੂ ਉਸੇ ਤਰ੍ਹਾਂ ਲਿਖ ਦਿੱਤਾ। ਤੇ ਇਹ ਪੜ੍ਹਿਆ ਸਾਨੂੰ ਪਤਾ ਲੱਗਦਾ ਵੀ ਕਿਸ ਢੰਗ ਦੇ ਨਾਲ ਆਜ਼ਾਦ ਹਿੰਦੁਸਤਾਨ ਦੇ ਵਿੱਚ ਸਿੱਖਾਂ ਉੱਤੇ ਜ਼ੁਲਮ ਕੀਤਾ ਗਿਆ, ਔਰ ਜ਼ੁਲਮ ਵੀ ਐਸਾ ਕਿ ਜੂਨ ਉੱਨੀ ਸੌ ਚੁਰਾਸੀ ਤੋਂ ਲੈ ਕੇ ਫਿਰ ਅਗਸਤ ਉੱਨੀ ਸੌ ਪਚਾਨਵੇਂ ਤੱਕ ਉਹ ਜ਼ੁਲਮ ਦੀ ਧਾਰਾ ਜਿਹੜੀ ਹੈ ਉਹ ਦਸ ਸਾਲ, ਇੱਕ ਦਹਾਕੇ ਤੱਕ ਲਗਾਤਾਰ ਵਹਿੰਦੀ ਰਹੀ ਹੈ, ਤੇ ਫਿਰ ਜਾ ਕੇ ਕਿਤੇ ਥੋੜ੍ਹਾ ਜਿਹਾ ਉਹਨੂੰ ਜਿਹੜਾ ਪਾਊਜ਼ ਮਿਲਿਆ, ਥੋੜ੍ਹਾ ਜਿਹਾ ਉਹਦੇ ਵਿੱਚ ਰੁਕਾਵਟ ਆਈ ਹੈ। ਪਰ ਉਸ ਤੋਂ ਬਾਅਦ ਵੀ ਜੇ ਦੇਖਿਆ ਜਾਵੇ ਤਾਂ ਵੱਖ-ਵੱਖ ਅੰਦੋਲਨਾਂ ਦੇ ਵਿੱਚ ਅੱਜ ਵੀ ਪੰਜਾਬ ਜੱਦੋ-ਜਹਿਦ ਕਰ ਰਿਹਾ। ਖੈਰ, ਮੈਂ ਕਿਤਾਬ ਵਾਲੇ ਪਾਸੇ ਵਾਪਸ ਆਵਾਂ। ਸੋ ਇਹ ਸੀ ਜੀ ਅੱਜ ਦੀ ਕਿਤਾਬ ਸਿੱਖ ਨਸਲਕੁਸ਼ੀ ਉੱਨੀ ਸੌ ਚੁਰਾਸੀ, ਸੰਪਾਦਿਤ ਕੀਤੀ ਹੋਈ ਕਿਤਾਬ ਹੈ ਸਰਦਾਰ ਸਿਮਰਜੀਤ ਸਿੰਘ ਹੋਣਾ ਵੱਲੋਂ, ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਧਰਮ ਪ੍ਰਚਾਰ ਕਮੇਟੀ ਵੱਲੋਂ ਇਹ ਕਿਤਾਬ ਜਿਹੜੀ ਹੈ ਪ੍ਰਕਾਸ਼ਿਤ ਕੀਤੀ ਗਈ ਹੈ। ਜੂਨ ਉੱਨੀ ਸੌ ਚੁਰਾਸੀ, ਨਵੰਬਰ ਉੱਨੀ ਸੌ ਚੁਰਾਸੀ ਵਿੱਚ ਕੀ ਕੁਝ ਵਾਪਰਿਆ, ਅਸੀਂ ਬਹੁਤ ਬਰੀਕੀ ਦੇ ਨਾਲ, ਬਹੁਤ ਸੰਖੇਪ ਦੇ ਵਿੱਚ ਤੇ ਬਹੁਤ ਭਾਵਪੂਰਨ ਜਾਣਕਾਰੀ ਜਿਹੜੀ ਹੈ ਉਹ ਕੇਵਲ ਇਹਨਾਂ ਡੇਢ ਸੌ ਪੰਨਿਆਂ ਤੋਂ ਹੀ ਪ੍ਰਾਪਤ ਕਰ ਸਕਦੇ ਹਾਂ। ਸੋ ਮਿਲਦੇ ਹਾਂ ਅਗਲੇ ਐਪੀਸੋਡ ਵਿੱਚ ਇੱਕ ਹੋਰ ਨਵੀਂ ਕਿਤਾਬ ਨਾਲ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।